ਕਹਿੰਦੇ ਅਸੀਂ ਨਹੀਂ ਮੰਨਦੇ ਰੋਟੀ ਨੂੰ। ਮੈਂ ਬਥੇਰਾ ਜ਼ੋਰ ਲਾਇਆ ਉੱਥੇ ਜੇ ਭੋਗ ਪਿਆ, ਮੈਂ ਪ੍ਰਸ਼ਾਦਾ ਛਕ ਨੂੰ, ਕਹਿੰਦੇ ਨਹੀਂ ਬਾਉਲੀ Sahib ਤੇ ਜਾਵਾਂਗੇ, ਜੇ ਆਉਣਗੇ ਖਾ ਲਾਂਗੇ, ਨਹੀਂ ਕੱਲ੍ਹ ਤੇ ਰਹੀ ਗੱਲ। ਆਪਾਂ ਨੇ ਜਵਾਕਾਂ ਨਾਲ ਬੂਟਾ ਸੀ ਟੁੱਕ ਦੀ ਬੁਰਕੀ ਵੀ ਖਵਾਉਣੀ ਹੈ, ਤੇ ਆਪਾਂ ਨੇ ਇੱਕੋ ਹੀ ਸ਼ਬਦ ਪੜ੍ਹਨਾ, ਦੋ ਚਾਰ ਮਿੰਟਾਂ ਤੁਸੀਂ ਸੰਗਤਾਂ ਨੂੰ ਦਰਸ਼ਨ ਦੇ ਦਿਓ। ਭੁੱਖੇ ਬੈਠੇ ਨੇ ਸਾਰੇ ਜਵਾਕ ਜਿੰਨੇ ਨੇ। ਮੈਂ ਸੱਚੀ ਮਹਾਰਾਜ ਚਰਨਾਂ 'ਚ ਕਹਿਣਾ, ਤੁਸੀਂ ਜੇ ਨਹੀਂ ਯਕੀਨ ਆ ਹੁਣ ਬਾਹਾਂ ਖੜੀਆਂ ਕਰ ਦੇਣਗੇ। ਕਿਉਂ ਵੀ ਤੁਸੀਂ ਰੋਟੀ ਖਾਧੀ ਨੇ? ਦੱਸੋ, ਆ ਦੇਖ ਲਓ ਜੀ, ਕਿਸੇ ਨੇ ਨਹੀਂ ਖਾਧੀ, ਦੱਸੋ, ਇਧਰੋਂ ਕਰ ਦਿਓ ਬਾਹਾਂ ਖੜੀਆਂ, ਦੇਖ ਲਓ ਸਭ ਭੁੱਖੇ ਬੈਠੇ ਨੇ। ਖਬਰਾਂ ਤੇਰਾ ਕਿੰਨਾ ਕੁ ਪਿਆਰ ਇਹਨਾਂ ਦੇ ਢਿੱਡ ਦੇ ਅੰਦਰ ਹੈ, ਮੈਂ ਨਹੀਂ ਦੱਸ ਸਕਦਾ। ਇਹ ਪਿਆਰ ਨੂੰ ਜਾਂ ਤੂੰ ਜਾਣੇ ਜਾਂ ਰੱਬ ਜਾਣੇ ਜਾਂ ਇਹ ਜਾਣਨ, ਅਸੀਂ ਨਹੀਂ ਜਾਣ ਸਕਦੇ। ਹੁਣ ਇਸ ਸ਼ਬਦ ਤੋਂ ਬਾਅਦ ਤੇ ਇੱਕੋ ਹੀ ਸ਼ਬਦ ਆਹੀ, ਤੇ ਫਿਰ ਆਪਾਂ ਅਰਦਾਸ ਕਰਕੇ ਪ੍ਰਸ਼ਾਦਾ ਛਕਣ ਚੱਲੀਏ, ਨਾਲੇ ਇਹਨਾਂ ਨੂੰ ਵੀ ਛਕਾਈਏ, ਇਹਨਾਂ ਨੇ ਕਿੱਦਾਂ ਪੂੜੇ ਖਾਧੇ ਹੋਣਗੇ। ਇਹ ਵੀ ਇੱਕੋ ਚੱਲਦਾ ਕੰਮ, ਆਓ ਪਿਆਰ ਨਾਲ ਪੜ੍ਹੀਏ। ਤੁਰੇ ਆ ਰਹੇ ਨੇ ਪਾਣੀ ਦੇ ਉੱਪਰ, ਕੀਰਤਨ ਹੋ ਰਿਹਾ ਹੈ। ਹਰ ਕਾ ਨਾਮ ਤੁਲਾ ਵੇੜੀ ਵਿੱਚ ਚੜ੍ਹ ਕੇ ਪਾਰ ਲੰਘਣਾ, ਕਾ ਨਾਮ ਤੁਲਾ ਹੈ ਵੇੜੀ ਚੜ੍ਹ ਕੇ ਪਾਰ ਲੱਗਣਾ। ਚੜ੍ਹ ਕੇ ਪਾਰ ਲੱਗਣਾ, ਚੜ੍ਹ ਕੇ ਪਾਰ ਲੱਗਣਾ। ਮਾਲਕ ਕੀ ਆਉਂਦਾ ਪਾਣੀ ਉੱਪਰ ਤਰਦਾ, ਕਿਵੇਂ ਸੰਗਤਾਂ ਮਾਇਆ ਦੀ ਅਰਦਾਸ, ਕੋਈ ਖਾਲੀ ਨਹੀਂ ਰਹਿੰਦਾ ਦੀਂਦਾ। ਇੰਨਾ ਪਿਆਰ ਹੈ, ਇਹਨਾਂ ਦੀ ਅਰਦਾਸ ਪੂਰੀ ਹੋ ਗਈ, ਕਿਵੇਂ ਕੋਈ ਖਾਲੀ ਨਹੀਂ ਰਹਿੰਦਾ ਦੀਂਦਾ। ਇਸ ਬਾਉਲੀ Sahib ਦੀ ਖੁਸ਼ੀ ਅੰਦਰ ਦੇਖੀ ਬੂਟਾ ਸਿਆਂ, ਤੇਰੇ ਬੂਟੇ ਦੇ ਕਿਵੇਂ ਮਿੱਠੇ ਮਿੱਠੇ ਬੇਰ ਝੜਦੇ ਨੇ, ਸੰਗਤਾਂ ਦੇਖ ਕਿਵੇਂ ਆ ਰਹੀਆਂ ਨੇਗੀਆਂ। ਹਰ ਕਾ ਨਾਮ ਤੁਲਾ ਹੈ ਬੇੜੀ ਚੜ੍ਹ ਕੇ ਪਾਰ ਲੱਗਣਾ, ਨਾਮ ਤੁਲਾ ਹੈ ਬੇੜੀ ਚੜ੍ਹ ਕੇ ਪਾਰ ਲੱਗਣਾ। ਉਹ ਚੜ੍ਹ ਕੇ ਪਾਰ ਲੱਗਣਾ, ਚੜ੍ਹ ਕੇ ਪਾਰ ਲੱਗਣਾ। ਹਾਂਜੀ, ਹਰ ਕਾ ਨਾਮ ਤੁਲਾ ਹੈ ਵੇੜੀ ਚੜ੍ਹ ਕੇ ਪਾਰ ਲੱਗਣਾ। ਹਰ ਕਾ ਨਾਮ ਤੁਲਾ ਹੈ ਵੇੜੀ ਚੜ੍ਹ ਕੇ ਪਾਰ ਲੱਗਣਾ। ਇੱਥੇ ਖੜਾ ਲੈ ਇਹਨੂੰ, ਉੱਪਰ ਚੜ੍ਹ ਜਾ। ਚੜ੍ਹ ਕੇ ਪਾਰ ਲੱਗਣਾ, ਚੜ੍ਹ ਕੇ ਪਾਰ ਲੱਗਣਾ। ਉਹ ਹਰ ਕਾ ਨਾਮ ਤੁਲਾ ਹੈ ਵੇੜੀ ਚੜ੍ਹ ਕੇ ਪਾਰ ਲੱਗਣਾ। ਕਾ ਨਾਮ ਤੁਲਾ ਹੈ ਵੇੜੀ ਚੜ੍ਹ ਕੇ ਪਾਰ ਲੱਗਣਾ। ਪਾਰ ਲੱਗਣਾ, ਚੜ੍ਹ ਕੇ ਪਾਰ ਲੱਗਣਾ। ਉਹ ਚੜ੍ਹ ਕੇ ਪਾਰ ਲੱਗਣਾ, ਚੜ੍ਹ ਕੇ ਪਾਰ ਲੱਗਣਾ। ਹਰ ਕਾ ਨਾਮ ਤੁਲਾ ਹੈ ਵੇੜੀ ਚੜ੍ਹ ਕੇ ਪਾਰ ਲੱਗ। ਉਹ ਹਰ ਕਾ ਨਾਮ ਤੁਲਾ ਹੈ ਵੇੜੀ ਚੜ੍ਹ ਕੇ ਪਾਰ ਲੱਗਣਾ। ਚੜ੍ਹ ਕੇ ਪਾਰ ਲੱਗਣਾ, ਚੜ੍ਹ ਕੇ ਪਾਰ ਲੱਗਣਾ। ਸਤਨਾਮ ਬੋਲ ਵਾਹਿਗੁਰੂ, ਮਨਾ ਤੂੰ ਬੋਲ ਵਾਹਿਗੁਰੂ। ਮਨਾ ਤੂੰ ਬੋਲ ਵਾਹਿਗੁਰੂ, ਮਨਾ ਤੂੰ ਬੋਲ ਵਾਹਿਗੁਰੂ। ਮਨਾ ਤੂੰ ਬੋਲ ਵਾਹਿਗੁਰੂ, ਮਨਾ ਤੂੰ ਬੋਲ ਵਾਹਿਗੁਰੂ। ਹੋ ਹੋ ਬੋਲ ਵਾਹਿਗੁਰੂ, ਬਈ ਬੋਲ ਵਾਹਿਗੁਰੂ। ਕੱਟੀ ਜਾਊ ਚੁਰਾਸੀ ਤੇਰੀ ਮਨਾ ਹੋ ਬੋਲ। ਕੱਟੀ ਜਾਊ ਚੁਰਾਸੀ ਤੇਰੀ ਮਨਾ ਹੋ ਬੋਲ ਵਾਹਿਗੁਰੂ।
ਹਾਂਜੀ ਬੋਲ ਵਾਹਿਗੁਰੂ, ਹੋਏ ਬੋਲ ਵਾਹਿਗੁਰੂ, ਹੋ ਬੋਲ ਵਾਹਿਗੁਰੂ, ਮਨਾ ਤੂੰ ਬੋਲ ਵਾਹਿਗੁਰੂ। ਹੋ ਲੱਗੇ ਗੁਰਾਂ ਨੂੰ ਪਿਆਰਾ ਹੋ ਤੂੰ ਬੋਲ, ਹੋ ਲੱਗੇ ਗੁਰਾਂ ਨੂੰ ਪਿਆਰਾ ਹੋ ਤੂੰ ਬੋਲ ਵਾਹਿਗੁਰੂ। ਹੁਣ ਤੂੰ ਬੋਲ ਵਾਹਿਗੁਰੂ, ਓ ਬੋਲ ਵਾਹਿਗੁਰੂ। ਓ ਕਲਗੀ ਬਾਲੇ ਪਾਤਸ਼ਾਹ ਜਾਮਾ ਬਲਹਾਰੇ, ਬਾਜਾਂ ਵਾਲੇ ਪ੍ਰੀਤਮਾ ਹੋ ਹਾਂ ਬਲਹਾਰੇ, ਹਾਂ ਬਲਹਾਰੇ। ਓ ਚੰਨ ਗੁਜਰੀ ਦੇ ਹੀਰਿਆ, ਚੰਨ ਗੁਜਰੀ ਦੇ ਹੀਰਿਆ ਤੇਰੇ ਚੋਜ ਨਿਆਰੇ, ਚੰਨ ਗੁਜਰੀ ਦੇ ਹੀਰਿਆ ਹੋ ਚੋਜ ਨਿਆਰੇ, ਹਾਂ ਨਿਆਰੇ। ਹੋ ਸਦਕੇ ਜਾਵਾਂ ਸ਼ਹਿਨਸ਼ਾਹ ਜਿੱਦ ਤੇਰੇ ਸਹਾਰੇ, ਸਦਕੇ ਜਾਵਾਂ ਸ਼ਹਿਨਸ਼ਾਹ ਜਿੱਦ ਤੇਰੇ ਸਹਾਰੇ, ਹਾਂ ਸਨਾਰੇ। ਓ ਸਿਰ ਤੇ ਕਲਗੀ ਫੱਬਦੀ, ਹਾਂ ਸਿਰ ਤੇ ਕਲਗੀ ਫੱਬਦੀ ਮਾਰੇ ਲਸ਼ਕਾਰੇ, ਸਿਰ ਤੇ ਕਲਗੀ ਫੱਬਦੀ ਹਰੇ ਲਸ਼ਕਾਰੇ।
ਲਿਸ਼ਕਾਰੇ। ਹਾਂ, ਬਸ ਕਰੋ ਭਾਈ, ਹੁਣ ਮਾਇਆ ਬਹੁਤ ਇਕੱਠੀ ਹੋ ਗਈ। ਸੰਗਤਾਂ ਨੇ ਤਾਂ ਉਹ ਸਿਨਰੀ ਪੂਰੀ ਕਰ ਦਿੱਤੀ। ਸੀਸ ਵੱਡੇ ਕਰ ਬੈਸਨ ਦੀਜੈ, ਬਿਨਸਰ ਸੇਵ ਕਰੀਜੈ। ਕੋਈ ਤਨ ਕਰਕੇ, ਮਨ ਕਰਕੇ, ਧਨ ਕਰਕੇ ਕੋਈ ਕਮਜ਼ੋਰੀ ਨਹੀਂ ਛੱਡੀ। ਬਸ ਕਰੋ ਭਾਈ, ਇਹ ਤਾਂ ਬੇਅੰਤ ਖੇਡਾਂ ਹੋ ਗਈਆਂ, ਇਹ ਤਾਂ ਸਾਤੋਂ ਗਿਣੀ ਵੀ ਨਹੀਂ ਜਾਣੀ। ਅੱਜ ਸੰਗਤਾਂ ਨੇ ਪੁਕਾਰ ਕੀਤੇ ਵੀ ਸਾਲਾਨਾ ਜੋੜ ਮੇਲਾ ਬਾਉਲੀ Sahib ਦਾ ਪੱਕਾ ਹੀ ਕਰ ਦਿਓ। ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਹੈ। ਹੁਣ ਭਾਈ ਬੂਟਾ Singh ਜੀ ਸੰਗਤਾਂ ਨੂੰ ਕੁਛ ਪੰਜ ਦਸ ਮਿੰਟ ਵਾਸਤੇ ਤੇ ਨਿਹਾਲ ਕਰਨਗੇ। ਮੈਂ ਆਪਦੇ ਜਵਾਕ ਵਾਸਤੇ, ਉਹ ਹੁੰਦੀ ਆ ਤਾਂ ਜਿਹੜੀ ਮਾਂ ਸਿਆਣੀ ਹੁੰਦੀ ਆ, ਆਹ ਦੁਕਾਨਾਂ ਲੱਗੀਆਂ ਹੋਈਆਂ ਨੇ, ਆ ਪਲਾਸਟਿਕ ਦੇ ਸੁਣ ਸਣੇ ਸਣ ਸਣੇ ਜੇ ਖੇਡਾਂ ਖੂਡਾਂ ਜਿਹੀਆਂ ਘੁੱਗੀਆਂ ਗਿਟਾਰਾਂ ਜਿਹੀਆਂ ਲੈ ਕੇ ਖੁਸ਼ ਕਰ ਦਿੰਦੀਆਂ ਨੇ। ਮੈਂ ਵੀ ਆਪਦੇ ਮੁੰਡੇ ਵਾਸਤੇ ਕੋਈ ਖੇਡ ਲਿਆਵਾਂ ਜਾ ਕੇ ਭੱਜ ਕੇ, ਵੀ ਤੁਸੀਂ ਇਹ ਗੱਲ ਨਾ ਕਰਿਓ। ਬਸ ਮੈਂ ਤੁਹਾਡੇ ਤੋਂ ਪੰਜ ਮਿੰਟ ਤਾਂ ਮੰਗਦਾ ਨਹੀਂ, ਪੰਜ ਮਿੰਟ ਦਸ ਮਿੰਟ ਤਾਂ ਬੋਲਣਗੇ। ਮੈਂ ਬੋਲਦਾ ਬੋਲਦਾ ਕਿਸੇ ਦੁਕਾਨ ਤੋਂ ਇੰਨੀ ਕੁ ਚੀਜ਼ੀ ਲਿਆਵਾਂ ਜਵਾਕ ਵਾਸਤੇ। ਨਿਆਣੇ ਬਰਾਉਣੇ ਕਿਤੇ ਸਿਖਾਲੇ ਨੇ, ਇਹ ਤਾਂ ਦੰਦੀਆਂ ਵੱਢ ਵੱਢ ਕੇ ਬਾਹਾਂ ਖਾ ਜਾਂਦੇ ਨੇ। ਆਹ ਚੀਜ਼ੀ ਨਹੀਂ, ਆਹ ਚੀਜ਼ੀ ਨਹੀਂ। ਮੈਨੂੰ ਹੁਣ ਚੀਜ਼ੀ ਲਿਆਉਣ ਤੋਂ ਮੈਂ ਵੀ ਖੜਾ ਛਡਾਉਣਾ ਜਵਾਕ ਕੋਲੋਂ, ਤੇ ਇਹ ਬੋਲਣਗੇ ਮੈਂ ਹੁਣੀ ਆਇਆ। ਅੱਜ ਚੱਕਰ ਵੱਜ ਜਾਵੇ। ਚੱਲਿਓ ਕਰਾਂ ਗੱਡੀ ਕੋਲੇ ਮੁੰਡਿਆ, ਮੈਂ ਚੀਜ਼ੀ ਲਿਆਵਾਂ।